ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹੋਇਆ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ। ਉਮੀਦ ਹੈ ਤੁਸੀਂ ਬਾਕੀ ਕਹਾਣੀਆਂ ਦੀ ਤਰ੍ਹਾਂ ਇਸ ਕਹਾਣੀ ਨੂੰ ਵੀ ਬੇਹੱਦ ਪਿਆਰ ਦਿਓਗੇ, ਪਸੰਦ ਕਰੋਗੇ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰੋਗੇ। ਅਤੇ ਦੋਸਤੋ, ਤੁਹਾਡੇ ਸੋਹਣੇ ਸੋਹਣੇ ਕਮੈਂਟ ਪੜ੍ਹ ਕੇ ਸਾਨੂੰ ਬਹੁਤ ਵਧੀਆ ਲੱਗਦਾ ਹੈ ਅਤੇ ਤੁਸੀਂ ਸਾਡੇ ਚੈਨਲ ਬਾਰੇ ਅਤੇ ਕਹਾਣੀਆਂ ਬਾਰੇ ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ। ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਕਹਾਣੀ। ਸਵੇਰ ਦੇ ਗਿਆਰਾਂ ਕੁ ਵਜੇ ਦਾ ਟਾਈਮ ਸੀ। ਇੱਕ ਬਜ਼ੁਰਗ ਵਿਅਕਤੀ ਜਿਸ ਨੇ ਸਾਦੇ ਜਿਹੇ ਕੱਪੜੇ ਪਾਏ ਹੋਏ ਸੀ ਅਤੇ ਉਹਦੇ ਹੱਥ ਵਿੱਚ ਇੱਕ ਲਿਫਾਫਾ ਸੀ, ਉਹ ਬੈਂਕ ਵਿੱਚ ਆਇਆ। ਜਿਵੇਂ ਹੀ ਉਹ ਬਜ਼ੁਰਗ ਬੈਂਕ ਦੇ ਅੰਦਰ ਗਿਆ, ਉੱਥੇ ਮੌਜੂਦ ਸਾਰੇ ਕਰਮਚਾਰੀ ਤੇ ਲੋਕ ਉਹਦੇ ਵੱਲ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਣ ਲੱਗੇ। ਉਹ ਬਜ਼ੁਰਗ ਆਦਮੀ ਦਾ ਨਾਮ ਨਰੈਣ ਸਿੰਘ ਸੀ। ਨਰੈਣ ਸਿੰਘ ਜਿਸ ਦੇ ਹੱਥ ਵਿੱਚ ਸੋਟੀ ਫੜੀ ਹੋਈ ਸੀ ਤੇ ਦੂਜੇ ਹੱਥ ਵਿੱਚ ਇੱਕ ਲਿਫਾਫਾ, ਉਹ ਹੌਲੀ-ਹੌਲੀ ਇੱਕ ਕਾਊਂਟਰ ਵੱਲ ਜਾਣ ਲੱਗਦਾ ਹੈ। ਉਹ ਕਾਊਂਟਰ ਜਿਹੜਾ ਗਾਹਕਾਂ ਲਈ ਬਣਾਇਆ ਗਿਆ ਸੀ ਤੇ ਉੱਥੇ ਇੱਕ ਮਹਿਲਾ ਕਰਮਚਾਰੀ ਬੈਠੀ ਹੋਈ ਸੀ। ਉਸ ਮਹਿਲਾ ਕਰਮਚਾਰੀ ਦਾ ਨਾਮ ਟੀਨਾ ਸੀ। ਉਹ ਬਜ਼ੁਰਗ ਹੌਲੀ-ਹੌਲੀ ਟੀਨਾ ਮੈਡਮ ਤੱਕ ਪਹੁੰਚਿਆ ਅਤੇ ਉਸਨੇ ਜਾ ਕੇ ਟੀਨਾ ਨੂੰ ਕਿਹਾ ਕਿ ਦੇਖਿਓ ਮੈਡਮ ਜੀ, ਮੇਰਾ ਖਾਤਾ ਚੰਗੀ ਤਰ੍ਹਾਂ ਕਿਉਂ ਨਹੀਂ ਚੱਲ ਰਿਹਾ, ਇਹਦੇ ਵਿੱਚ ਕੀ ਗੜਬੜ ਹੈ? ਇਹ ਕਹਿ ਕੇ ਨਰੈਣ ਸਿੰਘ ਉਹ ਲਿਫਾਫੇ ਨੂੰ ਟੀਨਾ ਵੱਲ ਕਰਦਾ ਹੈ, ਪਰ ਟੀਨਾ ਉਹਨੂੰ ਉਹਦੇ ਕੱਪੜਿਆਂ ਤੋਂ ਹੀ ਜੱਜ ਕਰਦੀ ਹੈ ਤੇ ਕਹਿੰਦੀ ਹੈ, ਬਾਬਾ ਜੀ, ਮੈਨੂੰ ਲੱਗਦਾ ਤੁਸੀਂ ਗਲਤ ਬੈਂਕ ਵਿੱਚ ਆ ਗਏ, ਮੈਨੂੰ ਨਹੀਂ ਲੱਗਦਾ ਕਿ ਤੁਹਾਡਾ ਖਾਤਾ ਇਸ ਬੈਂਕ ਵਿੱਚ ਹੋਵੇਗਾ। ਪਰ ਨਰੈਣ ਸਿੰਘ ਬੜੀ ਹੀ ਨਿਮਰਤਾ ਨਾਲ ਕਹਿੰਦਾ ਹੈ, ਬੇਟੀ, ਦੇਖ ਤਾਂ ਲੈ, ਹੋ ਸਕਦਾ ਹੈ ਮੇਰਾ ਖਾਤਾ ਇਸੇ ਬੈਂਕ ਵਿੱਚ ਹੋਵੇ, ਤੂੰ ਬਿਨਾਂ ਦੇਖੇ ਇਹ ਸਭ ਕੁਝ ਕਿਵੇਂ ਕਹਿ ਸਕਦੀ ਹੈ? ਇਹ ਸੁਣ ਕੇ ਟੀਨਾ ਉਸ ਬਜ਼ੁਰਗ ਨੂੰ ਟਾਲਦੀ ਹੋਈ ਕਹਿੰਦੀ ਹੈ, ਬਾਬਾ ਜੀ, ਥੋੜ੍ਹਾ ਜਿਹਾ ਟਾਈਮ ਲੱਗੇਗਾ, ਤੁਹਾਨੂੰ ਥੋੜ੍ਹੀ ਜਿਹੀ ਦੇਰ ਇੰਤਜ਼ਾਰ ਕਰਨਾ ਪਵੇਗਾ। ਇੰਨਾ ਕਹਿ ਕੇ ਟੀਨਾ ਹੋਰਾਂ ਦੇ ਕੰਮ ਕਰਨ ਲੱਗਦੀ ਹੈ ਤੇ ਨਰੈਣ ਸਿੰਘ ਉੱਥੇ ਹੀ ਖੜ੍ਹ ਕੇ ਇੰਤਜ਼ਾਰ ਕਰਨ ਲੱਗਦਾ ਹੈ। ਨਰੈਣ ਸਿੰਘ ਕਾਫੀ ਟਾਈਮ ਉੱਥੇ ਖੜ੍ਹਾ ਇੰਤਜ਼ਾਰ ਕਰਦਾ ਰਿਹਾ। ਜਦੋਂ ਟੀਨਾ ਨੇ ਉਹਦੇ ਵੱਲ ਕੋਈ ਧਿਆਨ ਨਾ ਦਿੱਤਾ, ਫਿਰ ਉਹ ਟੀਨਾ ਨੂੰ ਕਹਿੰਦਾ ਹੈ ਕਿ ਬੇਟੀ, ਜੇ ਤੈਨੂੰ ਟਾਈਮ ਲੱਗੂਗਾ ਤਾਂ ਤੂੰ ਮੈਨੇਜਰ ਨੂੰ ਫੋਨ ਕਰਕੇ ਪੁੱਛ ਲੈ, ਮੈਂ ਉਹਨਾਂ ਨੂੰ ਵੀ ਮਿਲਣਾ ਹੈ। ਇਹ ਸੁਣ ਕੇ ਟੀਨਾ ਨਾ ਚਾਹੁੰਦੇ ਹੋਏ ਵੀ ਆਪਣਾ ਫੋਨ ਚੱਕਦੀ ਹੈ ਤੇ ਮੈਨੇਜਰ ਦਾ ਨੰਬਰ ਮਿਲਾਉਂਦੀ ਹੈ। ਉਹ ਫੋਨ ਕਰਕੇ ਮੈਨੇਜਰ ਨੂੰ ਦੱਸਦੀ ਹੈ ਕਿ ਇੱਕ ਬਜ਼ੁਰਗ ਆਦਮੀ ਤੁਹਾਨੂੰ ਮਿਲਣਾ ਚਾਹੁੰਦਾ ਹੈ, ਜੇ ਤੁਸੀਂ ਕਹੋ ਤਾਂ ਮੈਂ ਉਹਨੂੰ ਤੁਹਾਡੇ ਕੋਲ ਭੇਜ ਦਿੰਦੀ ਹਾਂ। ਮੈਨੇਜਰ ਕੈਮਰੇ ਵਿੱਚੋਂ ਹੀ ਨਰੈਣ ਸਿੰਘ ਨੂੰ ਦੇਖਦਾ ਹੈ ਤੇ ਫਿਰ ਕੈਮਰੇ ਵਿੱਚ ਦੇਖ ਕੇ ਟੀਨਾ ਨੂੰ ਪੁੱਛਦਾ ਹੈ ਕਿ ਇਹ ਬੰਦੇ ਦਾ ਸਾਡੇ ਬੈਂਕ ਵਿੱਚ ਕੋਈ ਖਾਤਾ, ਕੋਈ ਅਕਾਊਂਟ ਹੈ ਕਿ ਨਹੀਂ, ਇਹ ਸਾਡਾ ਕਸਟਮਰ ਹੈ ਵੀ ਜਾਂ ਨਹੀਂ, ਜਾਂ ਕੋਈ ਐਵੇਂ ਮੂੰਹ ਚੱਕ ਕੇ ਇੱਥੇ ਆ ਗਿਆ। ਇਸ 'ਤੇ ਟੀਨਾ ਕਹਿੰਦੀ ਹੈ ਕਿ ਸਰ, ਇਸ ਗੱਲ ਦਾ ਤਾਂ ਮੈਨੂੰ ਨਹੀਂ ਪਤਾ, ਪਰ ਇਹ ਤੁਹਾਨੂੰ ਮਿਲਣਾ ਚਾਹੁੰਦਾ ਹੈ।
ਇਹ ਸੁਣ ਕੇ ਮੈਨੇਜਰ ਕਹਿੰਦਾ ਹੈ ਕਿ ਇਹੋ ਜਿਹੇ ਲੋਕਾਂ ਲਈ ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ। ਤੁਸੀਂ ਇੱਦਾਂ ਕਰੋ, ਇਹਨੂੰ ਇੱਥੇ ਹੀ ਵੇਟਿੰਗ ਏਰੀਏ ਵਿੱਚ ਬਿਠਾ ਦਿਓ। ਜਦੋਂ ਥੋੜ੍ਹੀ ਦੇਰ ਇੰਤਜ਼ਾਰ ਕਰੇਗਾ ਤਾਂ ਫਿਰ ਬਾਅਦ ਵਿੱਚ ਆਪਣੇ ਆਪ ਚਲਾ ਜਾਵੇਗਾ। ਫੋਨ 'ਤੇ ਜਵਾਬ ਸੁਣ ਕੇ ਟੀਨਾ ਨਰੈਣ ਸਿੰਘ ਨੂੰ ਵੇਟਿੰਗ ਰੂਮ ਵਿੱਚ ਬਿਠਾ ਦਿੰਦੀ ਹੈ। ਨਰੈਣ ਸਿੰਘ ਵੇਟਿੰਗ ਏਰੀਏ ਵਿੱਚ ਚਲਾ ਜਾਂਦਾ ਹੈ ਤੇ ਉੱਥੇ ਰੱਖੀ ਹੋਈ ਇੱਕ ਕੁਰਸੀ ਦੇ ਉੱਤੇ ਜਾ ਕੇ ਬਹਿ ਜਾਂਦਾ ਹੈ। ਉਹ ਕਾਫੀ ਟਾਈਮ ਉੱਥੇ ਬੈਠਾ ਰਿਹਾ। ਹਰ ਕੋਈ ਲੰਘਦਾ ਟੱਪਦਾ ਨਰੈਣ ਸਿੰਘ ਨੂੰ ਹੀ ਦੇਖ ਰਿਹਾ ਸੀ, ਕਿਉਂਕਿ ਉਹ ਬੈਂਕ ਵਿੱਚ ਬਹੁਤ ਹੀ ਸਧਾਰਨ ਜਿਹੇ ਕੱਪੜੇ ਪਾ ਕੇ ਆਇਆ ਸੀ, ਜਦ ਕਿ ਇਸ ਬੈਂਕ ਦੇ ਸਾਰੇ ਹੀ ਕਸਟਮਰ ਬਹੁਤ ਹੀ ਅਮੀਰ ਸਨ ਤੇ ਚੰਗੇ ਸੂਟ ਬੂਟ ਪਾ ਕੇ ਆਉਂਦੇ ਸਨ। ਦੇਖਣ ਤੋਂ ਵੀ ਲੱਗ ਨਹੀਂ ਰਿਹਾ ਸੀ ਕਿ ਇਸ ਬੰਦੇ ਦਾ ਇਸ ਬੈਂਕ ਵਿੱਚ ਅਕਾਊਂਟ ਹੋਵੇਗਾ। ਇਸ ਬੈਂਕ ਵਿੱਚ ਸ਼ਹਿਰ ਦੇ ਅਮੀਰ ਲੋਕਾਂ ਦੇ ਹੀ ਅਕਾਊਂਟ ਸਨ। ਹਰ ਕੋਈ ਲੰਘਦਾ ਟੱਪਦਾ ਉਸ ਨੂੰ ਹੀ ਦੇਖ ਰਿਹਾ ਸੀ। ਨਰੈਣ ਸਿੰਘ ਦੇ ਸਧਾਰਨ ਕੱਪੜਿਆਂ ਕਰਕੇ ਹੀ ਉਹ ਹਰ ਇੱਕ ਦੇ ਆਕਰਸ਼ਣ ਦਾ ਕਾਰਨ ਬਣਿਆ ਹੋਇਆ ਸੀ। ਹਰ ਕੋਈ ਘੂਰ-ਘੂਰ ਕੇ ਉਹਨਾਂ ਨੂੰ ਦੇਖ ਰਿਹਾ ਸੀ ਤੇ ਆਪਸ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਵੀ ਕਰ ਰਹੇ ਸਨ। ਇਹ ਗੱਲਾਂ ਨਰੈਣ ਸਿੰਘ ਨੂੰ ਵੀ ਸੁਣਦੀਆਂ ਸੀ, ਪਰ ਉਹ ਚੁੱਪ ਹੀ ਰਹਿੰਦਾ ਹੈ ਤੇ ਇਹਨਾਂ ਗੱਲਾਂ ਵੱਲ ਬਹੁਤਾ ਧਿਆਨ ਨਹੀਂ ਦਿੰਦਾ। ਉਹ ਆਪਣਾ ਨੰਬਰ ਆਉਣ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਉੱਥੇ ਬੈਠਾ ਉਹ ਸੋਚਦਾ ਹੈ ਕਿ ਜਲਦੀ ਹੀ ਮੇਰਾ ਨੰਬਰ ਆ ਜਾਵੇਗਾ ਤੇ ਥੋੜ੍ਹੀ ਦੇਰ ਵਿੱਚ ਹੀ ਮੈਨੇਜਰ ਆਵੇਗਾ ਤਾਂ ਮੈਂ ਉਹਦੇ ਨਾਲ ਗੱਲ ਕਰ ਲਾਂਗਾ। ਇਸ ਬੈਂਕ ਵਿੱਚ ਇੱਕ ਹੋਰ ਕਲਰਕ ਸੀ, ਜਿਸ ਦਾ ਨਾਮ ਸੁਨੀਲ ਸੀ। ਸੁਨੀਲ ਬਾਹਰ ਗਿਆ ਹੋਇਆ ਸੀ। ਜਿਵੇਂ ਹੀ ਉਹ ਬੈਂਕ ਵਿੱਚ ਆਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਇੱਕ ਬਜ਼ੁਰਗ ਵੇਟਿੰਗ ਏਰੀਏ ਵਿੱਚ ਬੈਠਾ ਹੈ ਤੇ ਹਰ ਕੋਈ ਉਹਦੇ ਵੱਲ ਹੀ ਘੂਰ-ਘੂਰ ਕੇ ਦੇਖ ਰਿਹਾ ਹੈ। ਲੋਕ ਉਹਦੇ ਵੱਲ ਘੂਰ-ਘੂਰ ਕੇ ਇਸ ਲਈ ਦੇਖ ਰਹੇ ਸਨ ਕਿਉਂਕਿ ਉਹਨੇ ਸਧਾਰਨ ਕੱਪੜੇ ਪਾਏ ਹੋਏ ਸਨ ਤੇ ਉਹਦੇ ਵੱਲ ਦੇਖ ਕੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ। ਇਸ ਤੋਂ ਬਾਅਦ ਸੁਨੀਲ ਸਿੱਧਾ ਉਸ ਬਜ਼ੁਰਗ ਨਰੈਣ ਸਿੰਘ ਦੇ ਕੋਲ ਜਾਂਦਾ ਹੈ ਅਤੇ ਉਹਨੂੰ ਪੁੱਛਣ ਲੱਗਦਾ ਹੈ ਕਿ ਬਾਬਾ ਜੀ, ਤੂੰ ਕਿਵੇਂ ਆਇਆ, ਤੈਨੂੰ ਇੱਥੇ ਕੀ ਕੰਮ ਹੈ? ਕਿਉਂਕਿ ਸੁਨੀਲ ਨੂੰ ਇਹ ਬਹੁਤ ਬੁਰਾ ਲੱਗਦਾ ਹੈ ਕਿ ਹਰ ਕੋਈ ਉਸ ਬਜ਼ੁਰਗ ਦਾ ਮਜ਼ਾਕ ਬਣਾ ਰਿਹਾ ਸੀ। ਨਰੈਣ ਸਿੰਘ ਸੁਨੀਲ ਨੂੰ ਦੱਸਦਾ ਹੈ ਕਿ ਮੈਂ ਮੈਨੇਜਰ ਨਾਲ ਗੱਲ ਕਰਨੀ ਹੈ, ਮੈਨੂੰ ਉਹਦੇ ਤੱਕ ਕੋਈ ਕੰਮ ਹੈ। ਜਦੋਂ ਸੁਨੀਲ ਮੈਨੇਜਰ ਨੂੰ ਜਾ ਕੇ ਦੱਸਦਾ ਹੈ ਕਿ ਇੱਕ ਬਜ਼ੁਰਗ ਜਿਸ ਦਾ ਨਾਮ ਨਰੈਣ ਸਿੰਘ ਹੈ ਤੁਹਾਨੂੰ ਮਿਲਣਾ ਚਾਹੁੰਦਾ ਹੈ, ਤਾਂ ਮੈਨੇਜਰ ਕਹਿੰਦਾ ਹੈ ਕਿ ਮੈਨੂੰ ਪਤਾ ਹੈ, ਮੈਂ ਹੀ ਉਹਨੂੰ ਵੇਟਿੰਗ ਏਰੀਏ ਵਿੱਚ ਬੈਠਣ ਲਈ ਕਿਹਾ ਹੈ। ਉਹ ਸੁਨੀਲ ਨੂੰ ਕੋਈ ਹੋਰ ਕੰਮ ਦੇ ਕੇ ਉੱਥੋਂ ਭੇਜ ਦਿੰਦਾ ਹੈ। ਹੁਣ ਨਰੈਣ ਸਿੰਘ ਨੂੰ ਬੈਠੇ ਹੋਏ ਉੱਥੇ ਤਿੰਨ ਘੰਟੇ ਹੋ ਗਏ ਸਨ ਤੇ ਤਿੰਨ ਘੰਟਿਆਂ ਤੱਕ ਤਾਂ ਉਹ ਸ਼ਾਂਤੀ ਨਾਲ ਬੈਠਾ ਰਿਹਾ, ਪਰ ਹੁਣ ਉਹਦਾ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਸੀ। ਹੁਣ ਉਸ ਤੋਂ ਇਹ ਗੱਲ ਸਹਿਣ ਨਾ ਹੋਈ। ਉਹ ਖੜ੍ਹਾ ਹੋ ਕੇ ਮੈਨੇਜਰ ਦੇ ਕੈਬਨ ਵੱਲ ਜਾਣ ਲੱਗਦਾ ਹੈ। ਕੈਮਰੇ ਵਿੱਚੋਂ ਮੈਨੇਜਰ ਉਹਨੂੰ ਦੇਖ ਰਿਹਾ ਹੁੰਦਾ ਹੈ।
ਜਦੋਂ ਉਹ ਦੇਖਦਾ ਹੈ ਕਿ ਨਰੈਣ ਸਿੰਘ ਉਹਦੇ ਵੱਲ ਆ ਰਿਹਾ ਹੈ, ਇਸ ਤੋਂ ਪਹਿਲਾਂ ਕਿ ਉਹ ਦਫ਼ਤਰ ਵਿੱਚ ਆਉਂਦਾ, ਮੈਨੇਜਰ ਬਾਹਰ ਨਿਕਲ ਆਉਂਦਾ ਹੈ ਤੇ ਕਹਿੰਦਾ ਹੈ ਕਿ ਹਾਂਜੀ ਬਾਬਾ ਜੀ, ਦੱਸੋ ਤੁਹਾਨੂੰ ਕੀ ਕੰਮ ਹੈ? ਨਰੈਣ ਸਿੰਘ ਆਪਣਾ ਲਿਫਾਫਾ ਉਹਦੇ ਵੱਲ ਕਰਦਾ ਹੈ ਤੇ ਕਹਿੰਦਾ ਹੈ ਕਿ ਮੇਰੇ ਬੈਂਕ ਦੀ ਸਟੇਟਮੈਂਟ ਇਹਦੇ ਵਿੱਚ ਹੈ, ਦੇਖੋ ਮੇਰੇ ਬੈਂਕ ਤੋਂ ਕੋਈ ਲੈਣ ਦੇਣ ਕਿਉਂ ਨਹੀਂ ਹੋ ਰਿਹਾ, ਤੁਸੀਂ ਚੈੱਕ ਕਰਕੇ ਦੱਸੋ ਜੀ, ਗੜਬੜ ਕਿੱਥੇ ਹੈ? ਮੈਨੇਜਰ ਉਹਦੇ ਵੱਲ ਦੇਖ ਕੇ ਕਹਿੰਦਾ ਹੈ ਕਿ ਬਾਬਾ ਜੀ, ਜਦੋਂ ਬੈਂਕ ਦੇ ਖਾਤੇ ਵਿੱਚ ਪੈਸੇ ਨਾ ਹੋਣ ਨਾ, ਉਦੋਂ ਲੈਣ ਦੇਣ ਰੁਕ ਜਾਂਦਾ ਹੈ। ਹੋ ਸਕਦਾ ਹੈ ਤੁਹਾਡੇ ਵੀ ਖਾਤੇ ਵਿੱਚ ਪੈਸੇ ਜਮ੍ਹਾਂ ਨਾ ਹੋਣ। ਨਰੈਣ ਸਿੰਘ ਮੈਨੇਜਰ ਨੂੰ ਕਹਿੰਦਾ ਹੈ ਕਿ ਪਹਿਲਾਂ ਤੁਸੀਂ ਚੈੱਕ ਤਾਂ ਕਰ ਲਓ, ਫਿਰ ਹੀ ਮੈਨੂੰ ਦੱਸਿਓ ਕਿ ਕੀ ਗੜਬੜ ਹੈ। ਤੁਸੀਂ ਬਿਨਾਂ ਚੈੱਕ ਕੀਤੇ ਕਿਵੇਂ ਦੱਸ ਸਕਦੇ ਹੋ? ਤਾਂ ਮੈਨੇਜਰ ਹੱਸਦਾ ਹੋਇਆ ਕਹਿੰਦਾ ਹੈ, ਬਾਬਾ ਜੀ, ਇਸ ਗੱਲ ਦਾ ਮੈਨੂੰ ਸਾਲਾਂ ਤੋਂ ਤਜਰਬਾ ਹੈ। ਮੈਂ ਬੰਦੇ ਦੀ ਸ਼ਕਲ ਦੇਖ ਕੇ ਹੀ ਦੱਸ ਦਿੰਦਾ ਹਾਂ ਕਿ ਬੰਦੇ ਦੇ ਖਾਤੇ ਵਿੱਚ ਪੈਸੇ ਹਨ ਜਾਂ ਨਹੀਂ। ਤੁਸੀਂ ਇੱਥੋਂ ਚਲੇ ਜਾਓ, ਸਾਰੇ ਲੋਕ ਤੁਹਾਡੇ ਵੱਲ ਦੇਖ ਰਹੇ ਨੇ ਤੇ ਤੁਹਾਡਾ ਮਜ਼ਾਕ ਬਣਾ ਰਹੇ ਨੇ। ਇਸ ਗੱਲ ਦਾ ਬੈਂਕ 'ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਇਹ ਸਭ ਸੁਣ ਕੇ ਨਰੈਣ ਸਿੰਘ ਕਹਿੰਦੇ ਹਨ ਕਿ ਮੈਂ ਤਾਂ ਚਲਿਆ ਜਾਵਾਂਗਾ, ਪਰ ਤੂੰ ਜੋ ਕਹਿ ਰਿਹਾ ਹੈ ਤੈਨੂੰ ਇਹਦਾ ਪਰਿਣਾਮ ਭੁਗਤਣਾ ਪਵੇਗਾ। ਇੱਕ ਵਾਰ ਮੇਰੇ ਖਾਤੇ ਦੀ ਸਟੇਟਮੈਂਟ ਨੂੰ ਜ਼ਰੂਰ ਚੈੱਕ ਕਰ ਲਵੀਂ। ਇਹ ਕਹਿ ਕੇ ਨਰੈਣ ਸਿੰਘ ਬੈਂਕ ਵਿੱਚੋਂ ਚਲਾ ਜਾਂਦਾ ਹੈ। ਉਹ ਆਪਣਾ ਲਿਫਾਫਾ ਉੱਥੇ ਹੀ ਮੈਨੇਜਰ ਦੇ ਮੇਜ਼ 'ਤੇ ਰੱਖ ਦਿੰਦਾ ਹੈ। ਮੈਨੇਜਰ ਨੂੰ ਇਹ ਗੱਲ ਸੁਣ ਕੇ ਪਹਿਲਾਂ ਤਾਂ ਥੋੜ੍ਹਾ ਜਿਹਾ ਡਰ ਲੱਗਦਾ ਹੈ, ਪਰ ਫਿਰ ਉਹ ਇਹ ਗੱਲ ਨੂੰ ਅਣਸੁਣਾ ਜਿਹਾ ਕਰਕੇ ਆਪਣੇ ਕੰਮ ਵਿੱਚ ਲੱਗ ਜਾਂਦਾ ਹੈ। ਥੋੜ੍ਹੇ ਚਿਰ ਬਾਅਦ ਮੈਨੇਜਰ ਸੁਨੀਲ ਨੂੰ ਉਸ ਬਜ਼ੁਰਗ ਆਦਮੀ ਦੇ ਖਾਤੇ ਬਾਰੇ ਜਾਣਕਾਰੀ ਦੇਣ ਲਈ ਕਹਿੰਦਾ ਹੈ ਤੇ ਕਹਿੰਦਾ ਹੈ ਕਿ ਦੇਖ ਇਹਦੇ ਵਿੱਚ ਕੀ ਹੈ। ਜਦੋਂ ਸੁਨੀਲ ਕੰਪਿਊਟਰ ਵਿੱਚੋਂ ਉਹ ਖਾਤਾ ਲੱਭਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਕਿ ਇਹ ਬਜ਼ੁਰਗ ਆਦਮੀ ਤਾਂ ਇੱਕ ਤਰ੍ਹਾਂ ਨਾਲ ਬੈਂਕ ਦਾ ਹੀ ਮਾਲਕ ਸੀ, ਕਿਉਂਕਿ ਬੈਂਕ ਦੇ ਸੱਠ ਪਰਸੈਂਟ ਸ਼ੇਅਰ ਇਸ ਬਜ਼ੁਰਗ ਆਦਮੀ ਨੇ ਖਰੀਦੇ ਹੋਏ ਸਨ। ਸੁਨੀਲ ਉਸ ਰਿਪੋਰਟ ਦੀ ਇੱਕ ਕਾਪੀ ਕੱਢਦਾ ਹੈ ਤੇ ਮੈਨੇਜਰ ਕੋਲ ਜਾਂਦਾ ਹੈ। ਮੈਨੇਜਰ ਜੋ ਕਿ ਇੱਕ ਅਮੀਰ ਕਸਟਮਰ ਨੂੰ ਅਟੈਂਡ ਕਰ ਰਿਹਾ ਸੀ, ਉਹਦੇ ਕੋਲ ਜਾ ਕੇ ਸੁਨੀਲ ਕਹਿੰਦਾ ਹੈ ਕਿ ਦੇਖੋ ਸਰ। ਮੈਨੇਜਰ ਸੁਨੀਲ ਨੂੰ ਪੁੱਛਦਾ ਹੈ, ਕੀ ਹੈ, ਕੀ ਕੰਮ ਹੈ? ਤਾਂ ਸੁਨੀਲ ਦੱਸਦਾ ਹੈ ਕਿ ਉਹ ਬਜ਼ੁਰਗ ਜੋ ਨਰੈਣ ਸਿੰਘ ਆਇਆ ਸੀ, ਮੈਂ ਉਹਦੇ ਖਾਤੇ ਨੂੰ ਚੰਗੀ ਤਰ੍ਹਾਂ ਦੇਖਿਆ ਤੇ ਇਹ ਰਿਪੋਰਟ ਤੁਹਾਨੂੰ ਦਿਖਾਉਣ ਲਈ ਆਇਆ ਹਾਂ। ਇਹ ਸੁਣ ਕੇ ਮੈਨੇਜਰ ਕਹਿੰਦਾ ਹੈ ਕਿ ਤੂੰ ਆਪ ਹੀ ਦੇਖ ਲੈ, ਇਹੋ ਜਿਹੇ ਲੋਕਾਂ ਲਈ ਮੇਰੇ ਕੋਲ ਤਾਂ ਬਿਲਕੁਲ ਵੀ ਸਮਾਂ ਨਹੀਂ, ਤੂੰ ਇੱਥੋਂ ਇਹਨੂੰ ਲੈ ਜਾ ਚੱਕ ਕੇ। ਹੁਣ ਸੁਨੀਲ ਉਹ ਰਿਪੋਰਟ ਨੂੰ ਉੱਥੋਂ ਲੈ ਕੇ ਚਲਾ ਜਾਂਦਾ ਹੈ ਤੇ ਆਪਣਾ ਕੰਮ ਕਰਨ ਲੱਗਦਾ ਹੈ। ਅਗਲੇ ਦਿਨ ਫੇਰ ਨਰੈਣ ਸਿੰਘ ਬੈਂਕ ਵਿੱਚ ਆਉਂਦਾ ਹੈ, ਪਰ ਅੱਜ ਉਹਦੇ ਨਾਲ ਇੱਕ ਸੂਟ ਬੂਟ ਵਾਲਾ ਵਿਅਕਤੀ ਵੀ ਸੀ। ਉਹ ਸਿੱਧੇ ਹੀ ਮੈਨੇਜਰ ਦੇ ਕੈਬਨ ਵਿੱਚ ਜਾਂਦੇ ਹਨ ਤੇ ਉੱਥੇ ਜਾ ਕੇ ਕਹਿੰਦੇ ਹਨ ਕਿ ਤੂੰ ਜੋ ਕੱਲ੍ਹ ਮੇਰੇ ਨਾਲ ਕੀਤਾ, ਉਹ ਬਿਲਕੁਲ ਵੀ ਮਾਫ਼ੀ ਦੇ ਲਾਇਕ ਨਹੀਂ ਹੈ।
ਹੁਣ ਤੂੰ ਆਪਣੀ ਸਜ਼ਾ ਭੁਗਤਣ ਲਈ ਤਿਆਰ ਹੋ ਜਾ। ਨਰੈਣ ਸਿੰਘ ਮੈਨੇਜਰ ਨੂੰ ਕਹਿੰਦਾ ਹੈ ਕਿ ਤੈਨੂੰ ਮੈਨੇਜਰ ਦੇ ਪਦ ਤੋਂ ਹਟਾਇਆ ਜਾਂਦਾ ਹੈ ਤੇ ਤੇਰੀ ਥਾਂ ਤੇ ਉਸ ਕਲਰਕ ਸੁਨੀਲ ਨੂੰ ਮੈਨੇਜਰ ਬਣਾਇਆ ਜਾਂਦਾ ਹੈ। ਇਹ ਸੁਣ ਕੇ ਮੈਨੇਜਰ ਗੁੱਸੇ ਵਿੱਚ ਕਹਿੰਦਾ ਹੈ ਕਿ ਤੁਸੀਂ ਹੁੰਦੇ ਕੌਣ ਹੋ ਮੈਨੂੰ ਇਸ ਤਰ੍ਹਾਂ ਕਹਿਣ ਵਾਲੇ? ਨਰੈਣ ਸਿੰਘ ਉਸਨੂੰ ਦੱਸਦਾ ਹੈ ਕਿ ਮੈਂ ਇਸ ਬੈਂਕ ਦਾ ਮਾਲਕ ਹਾਂ, ਤੂੰ ਮੈਨੂੰ ਮਾਲਕ ਹੀ ਸਮਝ, ਕਿਉਂਕਿ ਬੈਂਕ ਦੇ ਸੱਠ ਪਰਸੈਂਟ ਸ਼ੇਅਰ ਹਨ ਮੇਰੇ ਕੋਲ ਤੇ ਜੇ ਮੈਂ ਚਾਹਾਂ ਤਾਂ ਤੈਨੂੰ ਹਟਾ ਵੀ ਸਕਦਾ ਹਾਂ। ਇਸ ਤੋਂ ਬਾਅਦ ਉਹ ਵਿਅਕਤੀ ਜੋ ਨਰੈਣ ਦੇ ਨਾਲ ਆਇਆ ਸੀ, ਆਪਣਾ ਬਰੀਫ ਕੇਸ ਖੋਲ੍ਹਦਾ ਹੈ ਤੇ ਉਹਦੇ ਵਿੱਚੋਂ ਇੱਕ ਡਾਕੂਮੈਂਟ ਕੱਢਦਾ ਹੈ, ਜਿਹੜਾ ਕਿ ਸੁਨੀਲ ਦੀ ਪ੍ਰਮੋਸ਼ਨ ਦਾ ਸੀ। ਉਹ ਇੱਕ ਹੋਰ ਡਾਕੂਮੈਂਟ ਕੱਢਦਾ ਹੈ ਤੇ ਮੈਨੇਜਰ ਨੂੰ ਦੇ ਦਿੰਦਾ ਹੈ। ਉਹ ਕਹਿੰਦਾ ਹੈ ਕਿ ਜੇ ਤੂੰ ਚਾਹੇ ਤਾਂ ਫੀਲਡ ਵਿੱਚ ਕੰਮ ਕਰ ਸਕਦਾ ਹੈ, ਜੇ ਨਹੀਂ ਕਰਨਾ ਤਾਂ ਤੂੰ ਇੱਥੋਂ ਜਾ ਸਕਦਾ ਹੈ, ਪਰ ਹੁਣ ਤੂੰ ਮੈਨੇਜਰ ਨਹੀਂ ਰਿਹਾ। ਇਹ ਗੱਲ ਸੁਣ ਕੇ ਮੈਨੇਜਰ ਦੇ ਪਸੀਨੇ ਛੁੱਟ ਜਾਂਦੇ ਨੇ ਤੇ ਉਹ ਨਰੈਣ ਸਿੰਘ ਤੋਂ ਆਪਣੀ ਕੱਲ੍ਹ ਵਾਲੀ ਗਲਤੀ ਲਈ ਹੱਥ ਜੋੜ ਕੇ ਮਾਫ਼ੀ ਮੰਗਣ ਲੱਗਦਾ ਹੈ। ਨਰੈਣ ਸਿੰਘ ਉਹਨੂੰ ਕਹਿੰਦੇ ਨੇ ਕਿ ਮੈਂ ਤੈਨੂੰ ਮਾਫ਼ ਨਹੀਂ ਕਰ ਸਕਦਾ, ਕਿਉਂਕਿ ਜੋ ਤੂੰ ਗਲਤੀ ਕੀਤੀ ਸੀ ਨਾ, ਉਹ ਤਾਂ ਇਸ ਬੈਂਕ ਦੀ ਪਾਲਿਸੀ ਦੇ ਹੀ ਖਿਲਾਫ ਹੈ। ਮੇਰੇ ਬੈਂਕ ਵਿੱਚ ਅਮੀਰ ਜਾਂ ਗਰੀਬ ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾ ਸਕਦਾ। ਨਰੈਣ ਸਿੰਘ ਕਹਿੰਦਾ ਹੈ ਕਿ ਮੈਂ ਤਾਂ ਤੇਰੇ ਉੱਤੇ ਰਹਿਮ ਕਰ ਰਿਹਾ ਹਾਂ ਜੋ ਤੈਨੂੰ ਹਜੇ ਵੀ ਬੈਂਕ ਵਿੱਚ ਕੰਮ ਕਰਨ ਦੇ ਰਿਹਾ ਹਾਂ, ਨਹੀਂ ਤਾਂ ਜੇ ਮੈਂ ਚਾਹਾਂ ਤਾਂ ਤੈਨੂੰ ਬੈਂਕ 'ਚੋਂ ਕੱਢ ਵੀ ਸਕਦਾ ਹਾਂ। ਫਿਰ ਉਹ ਟੀਨਾ ਨੂੰ ਕਹਿੰਦਾ ਹੈ ਕਿ ਮੈਂ ਤੇਰੀ ਪਹਿਲੀ ਗਲਤੀ ਸਮਝ ਕੇ ਤੈਨੂੰ ਇਸ ਵਾਰ ਮਾਫ਼ ਕਰ ਰਿਹਾ ਹਾਂ ਤੇ ਅੱਗੇ ਤੋਂ ਜੇ ਕੋਈ ਗਾਹਕ ਬੈਂਕ ਵਿੱਚ ਆਉਂਦਾ, ਉਹਨੂੰ ਉਹਦੇ ਕੱਪੜਿਆਂ ਤੋਂ ਜੱਜ ਨਹੀਂ ਕਰਨਾ। ਟੀਨਾ ਹੱਥ ਜੋੜ ਕੇ ਉਸ ਤੋਂ ਮਾਫ਼ੀ ਮੰਗਦੀ ਹੈ ਤੇ ਕਹਿੰਦੀ ਹੈ ਕਿ ਸਰ, ਮੈਨੂੰ ਮਾਫ਼ ਕਰ ਦਿਓ। ਹੁਣ ਨਰੈਣ ਸਿੰਘ ਉਸ ਵਿਅਕਤੀ ਨਾਲ ਬੈਂਕ ਵਿੱਚੋਂ ਜਾਣ ਲੱਗਦੇ ਨੇ ਤੇ ਜਾਂਦੇ ਜਾਂਦੇ ਹੀ ਕਹਿ ਜਾਂਦੇ ਨੇ ਕਿ ਅੱਗੇ ਤੋਂ ਇਸ ਗੱਲ ਦਾ ਖਾਸ ਧਿਆਨ ਰੱਖਣਾ। ਮੈਂ ਵਿੱਚ ਦੀ ਬੈਂਕ ਵਿੱਚ ਆਪਣੇ ਬੰਦੇ ਚੈਕਿੰਗ ਲਈ ਭੇਜਦਾ ਰਹਾਂਗਾ। ਇਹ ਕਹਿ ਕੇ ਨਰੈਣ ਸਿੰਘ ਉੱਥੋਂ ਚਲੇ ਜਾਂਦੇ ਨੇ। ਹੁਣ ਬੈਂਕ ਦਾ ਪੂਰਾ ਸਟਾਫ ਇਸ ਬਾਰੇ ਗੱਲ ਕਰ ਰਿਹਾ ਸੀ ਅਤੇ ਸੋਚ ਰਿਹਾ ਸੀ ਕਿ ਹੁਣ ਤਾਂ ਚੰਗੀ ਤਰ੍ਹਾਂ ਕੰਮ ਕਰਨਾ ਪਵੇਗਾ, ਕਿਤੇ ਅਗਲੀ ਵਾਰ ਉਹਨਾਂ ਦਾ ਨੰਬਰ ਨਾ ਆ ਜਾਵੇ। ਇਹ ਗੱਲ ਨੂੰ ਸੋਚ ਕੇ ਹੁਣ ਹਰ ਕੋਈ ਬੈਂਕ ਵਿੱਚ ਚੰਗੀ ਤਰ੍ਹਾਂ ਕੰਮ ਕਰਨ ਲੱਗਦਾ ਹੈ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਕਹਾਣੀ ਸੁਣਾਉਣ ਦਾ ਉਦੇਸ਼ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਜਾਂ ਉਹਨਾਂ ਨੂੰ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀਆਂ ਸਿਰਫ ਤੁਹਾਨੂੰ ਕੁਝ ਸਿਖਾਉਣ ਲਈ ਹੀ ਸੁਣਾਈਆਂ ਜਾਂਦੀਆਂ ਹਨ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਅਤੇ ਦਿਲਚਸਪ ਕਹਾਣੀ ਦੇ ਨਾਲ। ਧੰਨਵਾਦ ਜੀ।